ਮੈਨੂੰ ਯਾਦ ਹੈ, ਮੈਂ ਸਿਰਫ ਜਿਹੜੀ ਗੱਲ ਕਰਨੀ ਹੈ, ਬਾਬਾ ਜੀ ਸਿਮਰਨ ਅਭਿਆਸ ਵਿੱਚ ਦੁਪਹਿਰ ਤੋਂ ਬਾਅਦ ਕਲਾਸ ਲਾਉਂਦੇ ਹੁੰਦੇ ਸਨ। ਆਪ ਨੂੰ ਪਤਾ ਹੋਣਾ ਜਿਹੜੇ ਸਿੰਘ ਬੈਠੇ ਉੱਥੇ ਪੋਥੀ ਸਾਹਿਬ ਰੱਖ ਲੈਂਦੇ ਸਨ ਜੀ, ਜਾਂ ਸ਼ਬਦ ਅੱਗੇ ਰੱਖ ਕੇ ਉਹ ਦੋ ਸ਼ਬਦਾਂ ਦੀ ਬਹੁਤ ਕਥਾ ਕੀਤੀ ਉਹਨਾਂ ਨੇ। ਇੱਕ ਸ਼ਬਦ ਸੀ ਐਸੋ ਸਹਾਈ ਹਰ ਕੋ ਨਾਮ ਸਾਧ ਸੰਗਤ ਭਜ ਪੂਰਨ ਕਾਮ। ਇਹ ਪਹਿਲੀਆਂ ਦੀ ਗੱਲ ਕਰ, ਸ਼ਾਇਦ ਤੁਸੀਂ ਨਹੀਂ ਸੀ ਆਏ ਇੱਥੇ ਉਦੋਂ। ਉਹ ਸ਼ਬਦ ਇਹ ਪੜ੍ਹਦੇ, ਇੱਕ ਇਹਦੀ ਕਥਾ ਕਰਦੇ ਹੁੰਦੇ ਸਨ, ਐਸੋ ਸਹਾਈ ਹਰ ਕੋ ਨਾਮ ਸਾਧ ਸੰਗਤ ਭਜ ਪੂਰਨ ਕਾਮ, ਬੂੜਤ ਕੋ ਜੈਸੇ ਬੇੜੀ ਮਿਲਤ ਬੂਝਤ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ ਜੈਸੇ ਬਾਰਕ ਮੁਖੈ ਖੀਰ। ਇਹ ਸ਼ਬਦ ਪੂਰੇ ਦਾ ਪੂਰਾ ਮਾਲੀ ਗੌੜਾ ਰਾਗ 'ਚ ਸ਼ਬਦ, ਇਹਦੀ ਵਿਆਖਿਆ ਕਰਦੇ ਸਨ। ਹਾਂ, ਇੱਕ ਸ਼ਬਦ ਜਿਹੜਾ ਸਾਨੂੰ ਸਾਰਿਆਂ ਨੂੰ ਕਹਿੰਦੇ ਹੁੰਦੇ ਸਨ ਉਹ ਸ਼ਲੋਕ ਹੈ ਜੀ। ਆ ਅਕਸਰ ਕਹਿੰਦੇ ਸਨ, ਨਾਨਕ ਸਤਿਗੁਰ ਭੇਟਿਐ ਪੂਰੀ ਹੋਵੇ ਜੁਗਤ। ਮੇਰਾ ਖਿਆਲ ਹੈ ਸੰਗੀਆਂ ਸੁਣਿਆ ਹੋਣਾ ਜੀ। ਇਹ ਸ਼ਬਦ ਬੜਾ ਕਹਿੰਦੇ ਸਨ। ਕਹਿੰਦੇ ਨੇ ਇਹ ਉਹ ਅਰਥ ਥੋੜ੍ਹੇ ਹਟ ਕੇ ਕਰਦੇ ਸਨ ਟੀਕਾਕਾਰਾਂ ਤੋਂ। ਟੀਕਾਕਾਰ ਇਹ ਅਰਥ ਕਰਦੇ ਆ, ਨਾਨਕ ਸਤਿਗੁਰ ਭੇਟਿਐ ਪੂਰੀ ਹੋਵੇ ਜੁਗਤ। ਟੀਕਾਕਾਰੀ ਅਰਥ ਕਰਦੇ ਨੇ ਜਦੋਂ ਸਮਰੱਥ ਸਤਿਗੁਰੂ ਮਿਲ ਜਾਏ ਤੇ ਜੀਵਨ ਦੀ ਜਿਹੜੀ ਜੁਗਤੀ ਹੈ, ਜੀਵਨ ਜਾਂਚ ਮੁਕੰਮਲ ਹੋ ਜਾਂਦੀ ਹੈ, ਪੂਰੀ ਹੋ ਜਾਂਦੀ ਹੈ। ਪਰ ਉਹ ਅਰਥ ਇਹ ਨਹੀਂ ਸਨ ਕਰਦੇ। ਉਹ ਅਰਥ ਕਰਦੇ ਹੁੰਦੇ ਸਨ ਕਿ ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ। ਇੱਕ ਤਾਂ ਸਤਿਗੁਰੂ ਮੁਕੰਮਲ ਹੋਵੇ, ਪੂਰਾ ਹੋਵੇ, ਦੂਜੀ ਗੱਲ ਅਧੂਰੀਆਂ ਜੁਗਤਾਂ ਨਾ ਦੱਸੇ, ਉਹਦੇ ਕੋਲ ਜ਼ਿੰਦਗੀ ਨਾਮ ਜਪਣ ਦੀ ਜੁਗਤ ਵੀ ਮੁਕੰਮਲ ਹੋਵੇ। ਤੇ ਢੁਕਦੇ ਨੇ ਅਰਥ, ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ। ਕਹਿੰਦੇ ਸਮਰੱਥ ਸਤਿਗੁਰੂ ਹੋਵੇ ਤੇ ਉਹਦੇ ਕੋਲ ਜੁਗਤ ਵੀ ਮੁਕੰਮਲ ਹੋਵੇ, ਕਿਉਂਕਿ ਪੂਰੇ ਕੋਲ ਜੁਗਤ ਵੀ ਪੂਰੀ। ਇੱਕ ਸ਼ਬਦ ਉਹਨਾਂ ਦਾ ਇਸ ਸਟੇਜ ਤੇ ਕਹਿੰਦੇ ਸਨ, ਕਹਿੰਦੇ ਇਕੱਲੇ ਸੰਤ ਕਹਿੰਦੇ ਹੋ, ਬਾਬੇ ਕਹਿੰਦੇ ਹੋ। ਮੈਨੂੰ ਯਾਦ ਹੈ ਅੱਜ ਤੀਕਰਾ ਇੱਥੇ ਬੋਲ ਕੇ ਕਿਹਾ ਸੀ ਕਿ ਹਜ਼ਾਰਾਂ ਸੰਤ ਗੁਰੂ ਗ੍ਰੰਥ ਸਾਹਿਬ ਹਜ਼ਾਰਾਂ ਸੰਤ ਪੈਦਾ ਕਰਦਾ, ਸ਼ਬਦ ਅਣਗਿਣਤ ਸੰਤ ਪੈਦਾ ਕਰਦਾ ਹੈ, ਲੱਖਾਂ ਸੰਤ ਇਕੱਠੇ ਕਰ ਲਓ ਗੁਰੂ ਗ੍ਰੰਥ ਸਾਹਿਬ ਨਹੀਂ ਪੈਦਾ ਹੋ ਸਕਦਾ। ਇਹ ਸ਼ਬਦ ਇਸ ਸਟੇਜ ਤੇ ਕਹਿੰਦੇ ਸਨ ਕਿ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਹੁਣ ਇੱਥੇ ਹਟ ਗਿਆ ਬਾਬਾ ਜੀ, ਇੱਥੇ ਤੁਕ ਲਿਖੀ ਹੁੰਦੀ ਸੀ, ਉਹ ਤੁਕ ਸੀ ਜਿਨ ਪੈ ਬਾਣੀ ਅਦਬ ਨ ਧਾਰਾ। ਮੈਂ ਜ਼ਰੂਰ ਕਹਾਂਗਾ ਇੱਥੇ ਜ਼ਰੂਰ ਲਿਖਿਓ, ਪੁਰਾਤਨਤਾ ਕਾਇਮ ਰਹਿਣ ਦਿਓ। ਜਿਨ ਪੈ ਬਾਣੀ ਅਦਬ ਨ ਧਾਰਾ, ਜਾਨੋ ਸੋ ਸਿੱਖ ਨਾ ਹੈ ਹਮਾਰਾ। ਇੱਕ ਲਿਖੀ ਹੁੰਦੀ ਸੀ ਮਨ ਜਾਗੇ ਕੀ ਇਹ ਨਿਸ਼ਾਨੀ ਪ੍ਰਹਿ ਉਰਲਾ। ਮੈਨੂੰ ਤਾਂ ਆ ਗਿਆ, ਮੈਨੂੰ ਸਾਰੀਆਂ ਗੱਲਾਂ ਚੇਤੇ ਆ ਗਈਆਂ ਬੈਠੇ। ਕਹਿੰਦੇ ਨੇ ਮਨ ਜਾਗੇ ਕੀ ਇਹ ਨਿਸ਼ਾਨੀ ਪ੍ਰਹਿ ਉਰ ਲਾਗੈ ਸਤਿਗੁਰ ਬਾਣੀ। ਮੈਂ ਅਰਜ਼ ਕਰਾਂ, ਉਹ ਇਹ ਸ਼ਬਦ ਕਹਿੰਦੇ ਹੁੰਦੇ ਸਨ ਕਿ ਗ੍ਰਸਤੀਓ, ਕਿ ਸਤਿਗੁਰੂ ਪੂਰਾ ਹੋਵੇ ਤੇ ਨਾਮ ਜਪਣ ਦੀ ਜੁਗਤ ਪੂਰੀ ਹੋਵੇ। ਤੇ ਹੱਸਦਿਆਂ ਹੱਸਦਿਆਂ ਕਹਿੰਦੇ ਸਨ ਮੇਰੇ ਗੁਰੂ ਨਾਨਕ ਦਾ ਧਰਮ ਅਫਸੋਸਿਆਂ ਹੋਇਆਂ ਦਾ ਧਰਮ ਨਹੀਂ।
ਇਹ ਝੁੰਡੀ ਪਾਏ ਮਰਨੇ ਜੈਨੀਆਂ ਵਾਲਾ ਧਰਮ ਨਹੀਂ, ਇਹ ਤਾਂ ਖੇੜੇ ਵਾਲਿਆਂ ਦਾ ਧਰਮ ਹੈ, ਇਹ ਤਾਂ ਹਾਸੇ ਵਾਲਿਆਂ ਦਾ ਧਰਮ ਹੈ। ਤੇ ਸੱਚੀ ਮੁੱਚੀ ਅਗਲੀਆਂ ਜਿਹੜੀਆਂ ਚਾਰ ਤੁਕਾਂ ਨੇ ਹੱਸਦਿਆਂ ਹੱਸਦਿਆਂ ਅਰਥ ਕਰਦੇ ਸਨ ਕਿ ਨਾਨਕ ਸਤਿਗੁਰ ਭੇਟਿਆ ਪੂਰੀ ਹੋਵੈ ਜੁਗਤ, ਹਸੰਦਿਆਂ ਖੇਲੰਦਿਆਂ ਪੈਨੰਦਿਆਂ ਖਾਵੰਦਿਆਂ ਵਿੱਚੈ ਹੋਵੈ ਮੁਕਤ। ਮੈਨੂੰ ਅੱਜ ਤੱਕ ਯਾਦ ਹੈ, ਇੱਥੇ ਬੈਠ ਕੇ ਸਿਮਰਨ ਵਿੱਚ ਉਹਨਾਂ ਨੇ ਕਥਾ ਕੀਤੀ। ਮੈਨੂੰ ਉਸ ਦਿਨ ਇੰਨਾ ਅੰਦਰ ਟਿਕਿਆ ਸੀ, ਉਹ ਕਥਾ ਦਾ ਇੱਕ ਇੱਕ ਲਫ਼ਜ਼ ਧੁਰ ਅੰਦਰ ਵਸਿਆ ਹੋਇਆ ਹੈ। ਕਹਿੰਦੇ ਪੂਰਾ ਸਤਿਗੁਰੂ ਹੋਵੇ, ਜੀਵਨ ਦੀ ਜੁਗਤ ਪੂਰੀ ਹੋਵੇ ਤੇ ਸਿੱਖ ਹੱਸਦਿਆਂ ਹਸੰਦਿਆਂ ਹੱਸਦਿਆਂ, ਇਹ ਨਹੀਂ ਕਿ ਅਫਸੋਸ। ਤੇ ਅੱਜ ਤੇ ਸੱਚੀ ਜੇ ਕੋਈ ਹੱਸ ਪਵੇ ਤੇ ਲੋਕੀ, ਮੈਂ ਇਹ ਉਦਾਹਰਨ ਦੇ ਕੇ ਲੱਗਾ, ਭਾਈ ਭਾਈ ਰਜਿੰਦਰ ਸਿੰਘ ਕੀਰਤਨ ਕਰਨ ਪਏ ਸਨ ਹੋਜ਼ੇ ਗੁਰਦੁਆਰੇ, ਉੱਥੇ ਕੋਈ ਸ਼ਾਇਦ ਸਾਹਮਣੇ ਬੈਠਾ ਸੀ, ਉਹਨੇ ਕਿਹਾ ਵੀ ਸ਼ਬਦ, ਤੇ ਉਹ ਬੇਟੇ ਉਹਨਾਂ ਦੇ ਨੇ ਥੋੜ੍ਹਾ ਹੱਸ ਸਿਰ ਹਿਲਾ ਕੇ ਨਾ ਤੇ ਹੱਸ ਪਿਆ, ਮੁਸਕਰਾ ਪਿਆ। ਸੰਗਤ ਵਿੱਚੋਂ ਨਾਲੇ ਕੋਈ ਪੰਜ ਡਾਲਰ ਰੱਖ ਗਿਆ, ਉੱਤੇ ਪਰਚੀ ਲਿਖ ਕੇ ਦੇ ਗਿਆ ਵੀ ਕੀਰਤਨ ਕਰਦਾ ਤੁਹਾਡਾ ਸਾਥੀ ਹੱਸਦਾ ਪਿਆ। ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦਾ, ਚਲੋ ਆਪਾਂ ਭਾਵੇਂ ਬਰਸੀ ਤੇ ਬੈਠੇ ਹਾਂ, ਪਰ ਸਿੱਖਾਂ ਦੀ ਮੌਤ ਵੀ ਚੜ੍ਹਾਈ ਕਰਨਾ ਹੁੰਦੀ ਹੈ। ਅਸੀਂ ਕਹਿੰਦੇ ਸਿੰਘ ਚੜ੍ਹਾਈ ਕਰ ਗਿਆ, ਮਰਨਾ ਸ਼ਬਦ ਚਲੋ ਬਾਣੀ ਚ ਆਇਆ, ਅਸੀਂ ਤਿੰਨ ਕੁ ਸ਼ਬਦ ਕਹਿੰਦੇ ਹਾਂ, ਸਿੰਘ ਚੜ੍ਹਾਈ ਕਰ ਗਿਆ, ਸਿੰਘ ਅਕਾਲ ਚਲਾਣਾ ਕਰ ਗਿਆ, ਸਿੰਘ ਪੂਰਾ ਹੋ ਗਿਆ। ਇਹ ਸ਼ਬਦ ਨੇ। ਚੜ੍ਹਾਈ ਕਰਨ ਦਾ ਅਰਥ ਹੈ ਮੌਤ ਸਭ ਤੇ ਚੜ੍ਹਾਈ ਕਰਦੀ ਹੈ, ਸਿੰਘ ਜੀ ਮੌਤ ਤੇ ਚੜ੍ਹਾਈ ਕਰ ਗਏ। ਅਕਾਲ ਦਾ ਅਰਥ ਹੈ ਕਾਲ ਸਭ ਨੂੰ ਖਾਂਦਾ ਹੈ, ਪਰ ਉੱਥੇ ਅਕਾਲ ਚਲਾ ਗਿਆ ਜਿੱਥੇ ਮੌਤ ਨੇ ਨਹੀਂ ਜਾਣਾ। ਅਕਾਲ ਚਲਾਣਾ ਅਰਥ ਬੜਾ ਡੂੰਘਾ ਹੈ, ਕਾਲ ਖਾਂਦਾ ਹੈ, ਪਰ ਜਿਹੜਾ ਚਲਿਆ ਕਾਲ ਵੀ ਜਾਏ ਉੱਥੇ ਕਾਲ ਕੀ ਕਰੂਗਾ ਜੀ? ਮੈਨੂੰ ਯਾਦ ਹੈ ਜੀ, ਮੈਂ ਚਲੋ ਆਪਣੀ ਉਦਾਹਰਨ ਦੇਣਾ, ਜ਼ਿੰਦਗੀ 'ਚ ਵਿਚਰਦਿਆਂ ਭਾਈ ਸਾਹਿਬ ਅਸੀਂ ਇਕੱਠੇ ਕੀਰਤਨ ਕਰ ਰਹੇ ਸਾਂ ਜੀ, ਤੇ ਇੱਕ ਸੰਗਤ ਵਿੱਚੋਂ ਬੀਬੀ ਨੇ ਕਿਹਾ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ, ਉਹ ਪਰਾਂ ਹੋ ਗਈ। ਮੇਰੇ ਬਾਰੇ ਕਹਿੰਦੀ ਵੀ ਇਹ ਕਥਾ ਕਰਦੇ ਨੇ, ਕਦੀ ਹੱਸਦੇ ਵੀ ਨੇ? ਚਲੋ ਮੇਰਾ ਇੱਕ ਸੁਭਾਅ ਹੈ, ਹੱਸਦੇ ਵੀ ਨੇ। ਭਾਈ ਸਾਹਿਬ ਨੇ ਕਿਹਾ ਹੱਸਣ ਤੇ ਦਿਲ ਤੇ ਕਰਦਾ, ਪਰ ਸੰਗਤ ਤੋਂ ਡਰਦੇ ਨਹੀਂ ਹੱਸਦੇ। ਬਾਬਾ ਜੀ ਹੱਸਦੇ ਹੱਸਦਿਆਂ ਗੱਲ ਕਹਿੰਦੇ, ਸੋਗ ਨਹੀਂ। ਉਹ ਕਹਿੰਦੇ ਮੇਰੇ ਗੁਰੂ ਨੇ ਉਹ ਧਰਮ ਦਿੱਤਾ ਜਿਹੜਾ ਹੱਸਦਿਆਂ ਖੇਲੰਦਿਆਂ ਦਰ ਤੇ ਖੇਡਦਿਆਂ ਖਾਂਦਿਆਂ ਹੋਇਆਂ ਪੀਂਦਿਆਂ ਹੋਇਆਂ ਬੰਦਾ ਜੀਵਨ ਚ ਮੁਕਤ ਹੋ ਜਾਏ। ਸਤਿਗੁਰੂ ਨੇ ਐਸੀ ਜੁਗਤੀ ਦਿੱਤੀ, ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਪਰ ਕਿਹੜਾ ਹਾਸਾ, ਮਸ਼ਕਰੀਆਂ ਨਹੀਂ। ਮੈਂ ਤਾਂ ਬੇਨਤੀ ਕਰਾਂਗਾ ਜੀ, ਅੱਜ ਤੇ ਯੋਗਾ ਵਿੱਚ ਹਾਸਾ ਇੱਕ ਸਾਧਨ ਹੈ, ਨਹੀਂ ਵੀ ਆਉਂਦਾ ਧੱਕੇ ਨਾਲ ਹਸਾਉਂਦੇ ਨੇ ਜੀ, ਵੀ ਹੱਸੋ ਹੀ ਕਹਿੰਦੇ ਨਾ ਵੀ ਖਿੜ ਖਿੜ ਕੇ ਹੱਸੋ। ਉਹ ਵਿਚਾਰੇ ਭਾਵੇਂ ਨਾ ਵੀ ਹਾਸਾ ਆਉਂਦਾ ਹੋਵੇ, ਵਿਚਾਰੇ ਮੂੰਹ ਟੱਡ ਕੇ ਲੱਗੇ ਹੁੰਦੇ ਆ, ਹਾ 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 ਕਰਦੇ ਸਾਰੇ। ਮੈਨੂੰ ਬਖਸ਼ ਦਿਆ ਜੇ, ਰੱਬ ਵੀ ਹੱਸਦਾ ਹੈ। ਨਾਮਦੇਵ ਕਹਿੰਦਾ ਵੀ ਆ ਦੁੱਧ ਪੀ, ਉਹ ਕਹਿੰਦੇ ਨਹੀਂ ਪ੍ਰਗਟ ਨਹੀਂ ਹੋਣਾ, ਕਹਿੰਦਾ ਮੈਂ ਜਾਣਾ ਹੀ ਕੋਈ ਨਹੀਂ। ਤੇ ਸੱਚੀ ਮੁੱਚੀ ਰੱਬ ਉਹਦੀ ਇਹੋ ਜਿਹੀ ਨਿਰਛਲ ਭਗਤੀ ਨੂੰ ਵੇਖ ਕੇ, ਇੱਕ ਭਗਤ ਮੇਰੇ ਹਿਰਦੈ ਬਸੈ ਨਾਮੇ ਦੇਖ ਨਰਾਇਣ ਹੱਸੈ, ਰੱਬ ਵੀ ਵੇਖ ਕੇ ਹੱਸਣ ਲੱਗ ਪਿਆ ਵੀ ਇਹ ਭਗਤ ਕੈਸਾ ਹੈ। ਮੈਂ ਆਪ ਨੂੰ ਬੇਨਤੀ ਕਰਾਂਗਾ, ਸਭ ਤੋਂ ਪਹਿਲੀ ਗੱਲ ਹਾਸਾ ਇਹ ਜ਼ਰੂਰ ਹੈ ਗੁਰਮਤਿ ਵਿੱਚ ਰੰਗਿਆ। ਕਿ ਗੁਰੂ ਘਰ 'ਚ ਹਾਸਾ ਨਹੀਂ ਸੀ ਜੀ? ਸਭ ਤੋਂ ਜ਼ਿਆਦਾ ਹਾਸ ਰਾਸ ਦੇ ਕੌਕਤ ਕੌਤਕ ਧੰਨ ਗੁਰੂ ਗੋਬਿੰਦ ਸਿੰਘ ਜੀ ਕਰਦੇ ਸਨ। ਕਿੰਨੇ ਹਾਸ ਰਸ ਦੇ ਕੌਤਕ ਨੇ ਜੀ? ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਵਾ ਦਿੱਤੀ, ਇਹ ਹਾਸਾ ਹੀ ਹੈ ਨਾ। ਸਾਰੇ ਲੋਕ ਡਰਨ ਲੱਗ ਪਏ ਤੇ ਜਦੋਂ ਪਤਾ ਲੱਗਿਆ ਨਹੀਂ ਇਹ ਖੋਤਾ, ਨਾਲੇ ਮਹਾਰਾਜ ਹੱਸੀ ਜਾਣ, ਨਾਲੇ ਕਹਿਣ ਲੱਗੇ ਮੈਂ ਇਸ ਕਰਕੇ ਪਵਾਇਆ ਸੀ, ਵੇਖਿਓ ਸਿੱਖੋ ਕਿਤੇ ਅੰਦਰ ਬਿਰਤੀ ਖੋਤੇ ਵਾਲੀ ਹੋਵੇ ਤੇ ਬਾਹਰੋਂ ਸਿੱਖਾਂ ਵਾਲਾ ਬਾਣਾ ਪਾ ਕੇ ਤੁਰੇ ਫਿਰੋ। ਹਾਸਾ ਹੈ ਨਾ, ਹਾਸੇ ਹੀ ਸਮਝਾ ਗਏ। ਇੰਨਾ ਸੋਹਣਾ ਪੁਲਾਅ ਬਣਾਇਆ ਜੀ। ਪੁਲਾਅ ਸਮਝਦੇ ਆ ਨਾ, ਮਿੱਠੇ ਚੌਲ ਸਾਡੇ ਜਿਹਨੂੰ ਪੁਲਾਅ ਕਹਿੰਦੇ ਆ ਨਾ, ਵਿੱਚ ਲੌਂਗ ਪਾਏ, ਲਾਚੀਆਂ ਪਾਈਆਂ, ਗਰੀਆਂ ਪਾਈਆਂ। ਜਦੋਂ ਲਾਂਗਰੀ ਬਣਾ ਰਿਹਾ ਸੀ, ਸਹਿ ਲਪਟਾਂ ਦੂਰ ਦੂਰ ਤੱਕ ਸਮੈਲ ਜਾਏ ਤੇ ਸਿੱਖ ਬੜੇ ਖੁਸ਼ ਸਨ। ਅੱਜ ਤਾਂ ਜਰਦਾ ਕਹਿੰਦੇ ਸਨ ਸਾਡੇ ਪੁਲਾਅ ਵਿੱਚ ਜਰਦਾ, ਜਰਦਾ ਬਣਾਇਆ, ਕਮਾਲ ਕਰ ਦਿੱਤੀ। ਜਦੋਂ ਜਰਦਾ ਸਾਰਾ ਬਣ ਗਿਆ ਤੇ ਅਗਲੇ ਸਾਡੇ ਵਰਗੇ ਤਿਆਰੀ ਖਰਚੀ ਬੈਠੇ, ਮੈਂ ਰੋਟੀ ਘੱਟ ਖਾਣੀ, ਆਪਾਂ ਜਰਦਾ ਖਾਣਾ। ਮਹਾਰਾਜ ਨੇ ਲਿਆ ਕੇ ਕੜਾਇਆ, ਕਹਿਣ ਲੱਗੇ ਸਾਰੇ ਸ਼ਿਕਾਰੀ ਕੁੱਤੇ ਛੱਡ ਦਿਓ। ਹਾਸਾ ਹੀ ਸੀ ਨਾ। ਪੁਲਾਅ ਬਣਿਆ, ਜ਼ਰਦਾ ਬਣਿਆ, ਸਾਰੇ ਸ਼ਿਕਾਰੀ ਕੁੱਤੇ ਛੱਡ ਦਿੱਤੇ। ਕੁੱਤਿਆਂ ਨੇ ਖਾਣਾ ਤੇ ਕੀ ਸੀ, ਉਹ ਵਿੱਚ ਕੜਾਹੇ ਦੇ ਵੜ ਗਏ। ਉਹ ਖਾਣ ਦੀ ਬਜਾਏ ਲੜਨ ਲੱਗ ਪਏ, ਕੋਈ ਕਿਸੇ ਦਾ ਕੰਨ ਪਾੜੀ ਜਾਏ, ਕੋਈ ਕਿਸੇ ਦੀ ਲੱਤ ਖਿੱਚੀ ਜਾਏ, ਸਾਰਾ ਜਰਦਾ ਬਾਹਰ ਖਿੰਡ ਗਿਆ। ਮਹਾਰਾਜ ਤਾੜੀ ਮਾਰ ਕੇ ਹੱਸੇ, ਕਹਿਣ ਲੱਗੇ ਖਾਲਸਾ ਜੀ ਬਖਸ਼ਾਂ ਦਾ ਦਰਜਾ ਤੁਹਾਡੇ ਕੋਲੇ, ਪਰ ਜੇ ਕੁੱਤਿਆਂ ਵਾਲਾ ਕੰਮ ਹੋ ਗਿਆ ਆਉਣਾ ਕਿਸੇ ਦੇ ਹੱਥ ਨਹੀਂ। ਇਹ ਹਾਸਾ ਹੀ ਸੀ ਨਾ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ ਜੀ, ਹਾਸਾ ਉਹ ਪ੍ਰਵਾਨ। ਭਾਈ ਸੁਥਰੇ ਸ਼ਾਹ, ਮੈਨੂੰ ਯਾਦ ਹੈ ਬਾਬਾ ਜੀ ਇਹ ਗੱਲ ਕਹਿੰਦੇ ਹੁੰਦੇ ਸਨ, ਮੈਂ ਇਸ ਕਰਕੇ ਬਾਬਾ ਜੀ ਮੌਤ ਤੋਂ ਹਟ ਕੇ ਗੱਲ ਕਰਨ ਲੱਗਾ, ਕਿਉਂਕਿ ਆਪਾਂ ਬਰਸੀ ਤੇ ਹਰ ਵੇਲੇ ਮੌਤ ਦੀ ਗੱਲ ਕਰ ਰਹੇ ਹਾਂ। ਤੇ ਸੱਚੀ ਜੇ ਮਹਾਂਪੁਰਖ ਦੇ ਜਿਹੜੇ ਬਚਨ ਹੁੰਦੇ ਨੇ, ਬਚਨ ਅੱਜ ਕਮਾ ਲਓ ਕੱਲ੍ਹ ਕਮਾ ਲਓ। ਗੁਰੂ ਸਾਹਿਬ ਨੇ ਬਚਨ ਕੀਤਾ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਭਾਈ ਸੁਥਰਾ ਕੀ ਹੈ ਜੀ? ਹਾਸਾ ਹੀ ਹੈ ਨਾ। ਹਾਲਾਂਕਿ ਭਾਈ ਸੁਥਰੇ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ਿਸ਼ ਕੀਤੀ। ਭਾਈ ਸੁਥਰਾ ਗੁਰੂ ਗੋਬਿੰਦ ਸਿੰਘ ਜੀ ਤੱਕ ਗਿਆ ਤੇ ਕਿੰਨੀਆਂ ਤੁਹਾਨੂੰ ਪਤਾ ਹੋਣਾ ਜਿਹੜੀਆਂ ਬਖਸ਼ਾਂ ਨੇ, ਛੇ ਬਖਸ਼ਾਂ, ਜਿਵੇਂ ਭਗਤ ਭਗਵਾਨੀਏ, ਜੀਤ ਮੱਲੀਏ, ਇਹ ਮੀਆਂ ਸਾਹਿਬ ਆਦਿਕ, ਇਹਨਾਂ ਵਿੱਚੋਂ ਸੁਥਰੇ ਸ਼ਾਹੀ ਇੱਕ ਬਖਸ਼ਿਸ਼ ਹੈ। ਤੇ ਇਹ ਇੰਨੇ ਮਜ਼ਾਕੀਏ ਸਨ ਜੀ, ਕਿੰਨੀਆਂ ਘਟਨਾਵਾਂ ਇਹਨਾਂ ਨਾਲ ਵੀ ਰਾਗੀ ਸਿੰਘ ਕੀਰਤਨ ਕਰ ਰਹੇ ਆ, ਸ਼ਾਮ ਨੂੰ ਪੌੜੀ ਲਾਈ ਜੀ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸੰਭਾਲੇ ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵਾਵਣਾਰੇ। ਉਹ ਜਦੋਂ ਤੇਰੇ ਆ ਗਿਆ ਨਾ ਸ਼ੁਰੂ, ਕੇਤੇ ਤੇਰੇ ਗਾਵਣ ਤੁਧ ਨੂੰ, ਉਹ ਸਾਹਮਣੇ ਬਹਿ ਗਿਆ ਜੀ, ਖਲੋ ਗਿਆ ਖੜਾ ਹੋ ਕੇ, ਕਹਿੰਦਾ ਗਾਉਂਦੇ ਤੇ ਗਾਉਂਦੇ ਤੁਹਾਨੂੰ ਕੀ ਲੱਗੇ?
ਉਹ ਜਦੋਂ ਗਾਈ ਜਾ ਨਾ ਗਾਵਨ ਤੁਧ ਨੂੰ ਖੰਡ ਮੰਡਲ ਬਰਭੰਡਾ, ਉਹ ਸੱਚੀ ਮੁੱਚੀ ਖਲੋਤਾ ਕਹੀ ਜਾਏ, ਤੁਹਾਨੂੰ ਕੀ ਲੱਗੇ, ਗਾਉਂਦੇ ਨੇ ਗਾਉਣ ਦਿਓ, ਸੂਰਜ ਗਾਉਂਦਾ ਗਾਉਣ ਦਿਓ, ਚੰਦਰਮਾ ਗਾਉਂਦਾ ਗਾਉਣ ਦਿਓ, ਤੁਹਾਨੂੰ ਕੀ ਗਾਉਣ ਦਿਓ। ਉਹਨਾਂ ਨੂੰ ਗੁੱਸਾ ਚੜ੍ਹ ਗਿਆ, ਸੋਦਰ ਦੀ ਚੌਂਕੀ ਦਿੱਤੀ ਲਾ ਤੇ ਮਹਾਰਾਜ ਸੱਚੇ ਪਾਤਸ਼ਾਹ ਕੋਲ ਨਾ ਆ ਕੇ ਉਹਨਾਂ ਕਿਹਾ ਜੀ ਆਹ ਵੇਖੋ ਇਹਨੇ ਇਹਨੇ ਕਰਤੂਤ ਅੱਜ ਕੀ ਕੀਤੀ। ਸੋਦਰ ਦੀ ਪੌੜੀ ਚ ਅੱਗੇ ਖਲੋ ਗਿਆ ਜੀ। ਉਹ ਵਿਚਾਰੇ ਖਪੇ ਹੋਏ ਪਏ ਪੂਰੇ ਰਬਾਬੀ ਵੀ ਇਹ ਵਾਰ-ਵਾਰ ਕਹੀ ਜਾਂਦੇ ਤੁਹਾਨੂੰ ਕੀ ਤੁਹਾਨੂੰ ਕੀ। ਮਹਾਰਾਜ ਨੇ ਕਿਹਾ ਵੇਖ ਵੀ ਇਹ ਕੰਮ ਨਾ ਕਰਿਆ ਕਰ ਤੂੰ, ਬਾਣੀ ਦੀ ਬੇਅਦਬੀ। ਕਹਿੰਦਾ ਪਹਿਲਾਂ ਤਾਂ ਮੈਨੂੰ ਸਜ਼ਾ ਲਾ ਲਓ, ਮੈਂ ਗਲਤੀ ਕਰ ਬੈਠਾ ਅੱਜ, ਬੋਲਣਾ ਨਹੀਂ ਚਾਹੀਦਾ, ਸੰਗਤ ਤਨਖਾਹੀਆ ਬਣ ਗਿਆ ਨਾ ਮੈਂ। ਪਰ ਮੈਂ ਕਿਉਂ ਕਿਹਾ ਇਹਨਾਂ ਨੂੰ? ਗੁਰੂ ਸਾਹਿਬ ਕਹਿੰਦੇ ਤੂੰ ਕੀ ਕਿਹਾ? ਕਹਿੰਦਾ ਜੀ ਮੈਂ ਤਾਂ ਕਿਹਾ ਕਿ ਘਰੀ ਪਿੱਛੋਂ ਗਾ ਰਹੇ ਸਨ ਗਾਵਨ ਤੁਧ ਨੂੰ ਪੌਣ ਪਾਣੀ ਬਸੰਤਰ, ਮੈਂ ਇਹ ਕਿਹਾ ਵੀ ਗਾਉਂਦੇ ਨੇ ਤੇ ਗਾਉਣ ਦਿਓ, ਤੁਹਾਨੂੰ ਕੀ ਮੁਸ਼ਕਲ ਬਣ ਗਈ। ਗੁਰੂ ਸਾਹਿਬ ਕਹਿੰਦੇ ਤੂੰ ਕਿਉਂ ਕਿਹਾ? ਕਹਿੰਦੇ ਇਹਨੂੰ ਕੱਲਿਆਂ ਨੂੰ ਪੁੱਛ ਕੇ ਵੇਖੋ ਕਦੀ ਰਹਿਰਾਸ ਦਾ ਪਾਠ ਕੀਤਾ, ਵੇਖੋ ਇਸ ਬੰਦੇ ਦਾ ਤਰੀਕਾ। ਕਹਿੰਦੇ ਇਹ ਉਹ ਗਾ ਰਹੇ ਨੇ, ਗਾਉਂਦੇ ਪਏ ਆ, ਕਦੀ ਤੁਸੀਂ ਉਸ ਤਰ੍ਹਾਂ ਗਾਇਆ ਜਿਹੜੀ ਪੌੜੀ ਤੁਸੀਂ ਰੋਜ਼ ਗਾਉਂਦੇ ਆ? ਕਿੱਡੇ ਇਹ ਹਾਸਾ ਹੀ ਸੀ ਜੀ, ਸਾਧੂ ਹੁੰਦਾ। ਮੈਂ ਚਲੋ ਇੱਕ ਦੋ ਉਦਾਹਰਨਾਂ ਲੈ ਰਿਹਾ। ਉਹਦੇ ਤਨ ਦੇ ਉੱਤੇ ਸਾਰੇ ਦੇ ਉੱਤੇ ਸੁਆਹ ਮਿਲੀ ਤੇ ਬੜੀ ਸੋਹਣੀ ਸਾਖੀ ਸਾਰਿਆਂ ਨੂੰ। ਤੇ ਸੁਥਰਾ ਸ਼ਾਹ ਦੇ ਕੋਲ ਬੈਠੇ ਨੇ ਭਾਈ ਸੁਥਰਾ ਜੀ, ਇਹਦੀ ਕਵਿਤਾ ਬੜੇ ਕਮਾਲ ਦੀ ਹੈ ਜੀ। ਸੁਥਰੇ ਦੀ ਜਿਹੜੀ ਰਚਨਾ ਹੈ ਬਾਹ ਕਮਾਲ ਰਚਨਾ। ਸਿੱਖਾਂ ਵਿੱਚ ਬਦਕਿਸਮਤੀ ਇਹ ਵੇ ਕਿ ਅਸੀਂ ਧੁਰ ਕੀ ਬਾਣੀ ਦੀ ਤੁਲਨਾ ਦੂਜੀਆਂ ਨਾਲ ਕਰਨ ਲੱਗ ਪਏ ਨੇ ਤੇ ਧੁਰ ਕੀ ਬਾਣੀ ਪਿੱਛੇ ਬਾਕੀ ਸਭ ਕੁਝ ਛੱਡਦੇ ਛੱਡ। ਬਾਣੀ ਸਭ ਤੋਂ ਸ੍ਰੇਸ਼ਟ ਹੈ, ਗੁਰੂ ਗ੍ਰੰਥ ਸਾਹਿਬ ਤੋਂ ਸ਼ਬਦ ਤੋਂ ਉੱਪਰ ਕੁਝ ਨਹੀਂ। ਪਰ ਬਵੰਜਾ ਕਵੀਆਂ ਦੀਆਂ ਰਚਨਾਵਾਂ ਵੀ ਤੇ ਕੋਈ ਅਰਥ ਰੱਖਦੀਆਂ ਨਾ। ਆਪ ਨੂੰ ਪਤਾ ਹੋਣਾ ਗੁਰੂ ਹਰਗੋਬਿੰਦ ਸਾਹਿਬ ਦੇ ਦਮਾਦ ਬਾਬਾ ਸਾਧੂ ਜੀ ਦੀ ਬਾਣੀ ਬੜੇ ਕਮਾਲ ਦੀ, ਬਲਿਹਾਰੀ ਤੇਰੀ ਕਬ ਪਗੜੀ ਤੋਂ, ਉਹ ਸਾਰੀਆਂ ਉਹਨਾਂ ਦੀਆਂ ਰਚਨਾਵਾਂ ਬਹੁਤ ਹੀ ਬਹੁਤ ਸੋਹਣੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਦੀ ਸਿਫਤ 'ਚ। ਹੁਣ ਉਹ ਸੁਥਰੇ ਸ਼ਾਹ ਬੈਠਾ ਕੋਲ ਤੇ ਉਹ ਸਾਧੂ ਸਿਰ ਤੋਂ ਪੈਰਾਂ ਤੱਕ ਸਾਰਾ ਪਿੰਡੇ ਤੇ ਸੁਆਹ। ਉਹਨੇ ਕੀ ਕੀਤਾ ਜੀ, ਇਸ ਤਰ੍ਹਾਂ ਥੋੜੀ ਉਂਗਲ ਮਾਰ ਦਿੱਤੀ ਬੈਠੇ ਨੇ। ਕਹਿੰਦਾ ਤੁਹਾਡਾ ਨਾਮ ਕੀ? ਕਹਿੰਦਾ ਸੀਤਲ ਦਾਸ। ਉਹ ਚੁੱਪ ਕਰ ਗਿਆ। ਪਤਾ ਨਹੀਂ ਫਿਰ ਉੱਠਿਆ, ਕੋਲ ਆ ਕੇ ਫਿਰ ਵੱਖੀ 'ਚ ਮਾਰੀ ਉਂਗਲ, ਕਹਿੰਦਾ ਤੁਹਾਡਾ ਨਾਂ ਕੀ? ਕਹਿੰਦਾ ਸੀਤਲ ਦਾਸ। ਥੋੜਾ ਕਾਹਲੀ ਨਾਲ ਬੋਲਿਆ ਸੀਤਲ ਦਾਸ, ਖਿੱਚ ਗਿਆ ਨਾ ਬੰਦਾ। ਤੀਜੀ ਵਾਰੀ ਫਿਰ ਜੋ ਅੰਗੂਠਾ ਮਾਰ, ਕਹਿੰਦਾ ਤੁਹਾਡਾ ਨਾਮ ਕੀ? ਉਹਨੇ ਚਪੇੜ ਵੱਟ ਕੇ ਮਾਰੀ, ਕਹਿੰਦਾ ਦੋ ਵਾਰੀ ਤੈਨੂੰ ਦੱਸਿਆ ਨਹੀਂ ਸੀਤਲ ਦਾਸ। ਉਹ ਕਹਿੰਦਾ ਭੁਲੇਖਾ ਮੈਨੂੰ ਹੀ ਪੈ ਰਿਹਾ ਸੀ ਵੀ ਸਵਾਹ ਕਿਵੇਂ ਬਾਹਰ ਆ ਗਈ ਹੈ, ਅੱਗ ਤੋਂ ਬਿਨਾਂ ਸਵਾਹ ਨਹੀਂ ਆ ਸਕਦੀ, ਤੇਰੇ ਪਿੰਡੇ ਸਾਰੀ ਸਵਾਹ ਮਲੀ ਵੀ ਤੇਰੇ ਅੰਦਰ ਅੱਗ ਬੈਠੀ, ਉਂਝ ਤੂੰ ਸੀਤਲ ਦਾਸ ਬਣਿਆ। ਮੈਂ ਤੁਹਾਨੂੰ ਤਾਂ ਬੇਨਤੀ ਕੀਤੀ, ਗੁਰੂ ਸਾਹਿਬ ਦਾ ਪੰਥ ਹੱਸਦਿਆਂ ਖੇਡਦਿਆਂ ਦਾ, ਇਹ ਇਕੱਲਾ ਸੋਗ ਵਾਲਿਆਂ ਦਾ ਨਹੀਂ। ਗੁਰੂ ਸਾਹਿਬ ਬਾਬਾ ਜੀ ਸ਼ਬਦ ਕਹਿੰਦੇ ਸਨ ਸਤਿਗੁਰਾਂ ਦਾ ਕਿ ਨਾਨਕ ਸਤਿਗੁਰ ਭੇਟਿਆਂ ਪੂਰੀ ਹੋਵੇ ਜੁਗਤ ਹਸੰਦਿਆਂ ਹੱਸਦਿਆਂ ਖੇਲੰਦਿਆਂ ਖੇਡਦਿਆਂ ਹਾਸਾ ਖੇਡਾ ਕਰਦਿਆਂ। ਅੱਗੇ ਕਹਿੰਦੇ ਹੁੰਦੇ ਸਨ ਪਾਏ ਹੋਏ ਕੱਪੜੇ ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਆ ਤਨ ਤੇ ਬਸਤਰ ਪਾਉਂਦਿਆਂ ਖਾ ਬੰਦਿਆਂ ਖਾਂਦਿਆਂ ਪੀਂਦਿਆਂ ਮਾਰੇ ਕਹਿੰਦੇ ਵਿੱਚੇ ਹੋਵੇ ਮੁਕਤ। ਪਰ ਮੈਂ ਇੱਕ ਬੇਨਤੀ ਕਰਾਂਗਾ, ਇਹਦੇ ਅਰਥ ਜੀਭ ਦਾ ਰਸ ਨਹੀਂ ਲੈ ਜਾਣਾ।
ਇਹ ਤੇ ਹੋਰ ਵੀ ਬੜੇ ਡੂੰਘੇ ਅਰਥ ਨੇ ਜੀ। ਹੁਣ ਮੰਨ ਲਓ ਮੈਂ ਅਰਥ ਕਰਦੇ ਵੀ ਮਹਾਰਾਜ ਜੀ ਨੇ ਕਿਹਾ ਖਵੰਦਿਆਂ, ਹਾਂ ਖਾਣਾ ਚਾਹੀਦਾ ਸਰੀਰ ਲਈ, ਜੀਭ ਲਈ ਨਹੀਂ ਖਾਣਾ ਚਾਹੀਦਾ। ਜਿਹੜੇ ਬੰਦੇ ਸਿਰਫ ਸਰੀਰ ਲਈ ਖਾਂਦੇ ਨੇ ਉਹ ਬਿਮਾਰ ਨਹੀਂ ਹੁੰਦੇ, ਜਿਹੜੇ ਜੀਭ ਲਈ ਖਾਂਦੇ ਨੇ ਗੋਲੀਆਂ ਉਹਨਾਂ ਨੂੰ ਲੱਗਦੀਆਂ ਨੇ ਜ਼ਿਆਦੀਆਂ। ਫਿਰ ਤੁਸੀਂ ਕਹੋਗੇ ਵੀ ਜੀਭ ਤੇ ਸਰੀਰ ਇੱਕ ਚੀਜ਼ ਨੇ। ਨਹੀਂ ਨਹੀਂ, ਫਰਕ ਹੈ। ਸਰੀਰ ਦੀ ਲੋੜ ਓਨੀ ਨਹੀਂ ਜਿੰਨਾ ਜੀਭ ਸਵਾਦ ਲੈਂਦੀ ਹੈ। ਜਦੋਂ ਬੰਦੇ ਜੀਭ ਲਈ ਖਾਣ ਲੱਗ ਪੈਣ ਉਦੋਂ ਬਿਮਾਰ ਹੁੰਦੇ ਨੇ। ਜਦੋਂ ਸਿਰਫ ਸਰੀਰ ਲਈ ਖਾਣਾ ਰੱਖੀਏ, ਓਨਾ ਖਾਈਏ ਜਿੰਨੀ ਕੁ ਲੋੜ। ਥੋੜ੍ਹੀਆਂ ਦੋ ਕੁ ਮੈਂ ਉਦਾਹਰਨ ਦੇਣਾ, ਕਿਹੜਾ ਖਾਣਾ, ਚਲੋ ਹੁਣ ਤੇ ਮੈਂ ਸਿਰਫ ਡਿਟੇਲ 'ਚ ਨਹੀਂ ਵੀ ਕਿਹੜਾ ਹਾਸਾ ਕਿਹੜਾ ਖੇਡਣਾ, ਬਾਣੀ ਸਾਰਾ ਕੁਝ ਦੱਸਿਆ। ਬਾਣੀ ਤੇ ਕਿਹਾ ਵੀ ਇਹੋ ਜਿਹੀ ਚੌਪੜ ਦੀ ਖੇਡ ਖੇਡੋ ਕਿ ਬਾਜੀ ਨਾ ਹਾਰ ਕੇ ਜਾਓ। ਕਿਹੜੀ ਖੇਡ ਖੇਡੋ? ਐਸੀ ਕਲਾ ਨਾ ਖੇਡੀਐ ਜਿ ਦਰਗਹਿ ਗਿਆ ਹਾਰੀਐ। ਖੇਡ ਦੇ ਅਰਥ ਰੂਹਾਨੀ ਵੀ ਨੇ। ਹੁਣ ਖਾਣਾ ਤੇ ਪਾਣਾ ਕੀ ਹੈ? ਮੈਂ ਅਰਜ਼ ਕਰਾਂਗਾ ਤਿੰਨ ਚਾਰ ਚੀਜ਼ਾਂ ਅਸੀਂ ਬਹੁਤ ਅੱਜ ਕੱਲ੍ਹ ਲਾਈਕ ਕਰਦੇ ਆ ਜੀ। ਇੱਕ ਮਿੱਠਾ, ਇੱਕ ਲੂਣਾ, ਇੱਕ ਖੱਟ ਮਿੱਠਾ, ਇਹੀ ਹੈ ਨਾ ਜੀ। ਇੱਕ ਹੁੰਦਾ ਤੜਕਾ ਚੰਗਾ ਠੋਕ ਕੇ ਲਾਇਓ, ਇਹ ਕਹਿੰਦੇ ਆਪਾਂ ਸਾਰੇ। ਬਾਬਾ ਜੀ ਨੇ ਕਿਹਾ ਖਾ ਜ਼ਰੂਰ, ਪਰ ਇੱਕ ਕੰਮ ਕਰ, ਸਭ ਰਸ ਮਿੱਠਾ ਮੰਨਿਆ ਆ ਖਾਵੰਦਿਆਂ। ਗੁਰੂ ਦੇ ਸ਼ਬਦ ਨੂੰ ਮੰਨ ਲੈ, ਭਾਣੇ ਨੂੰ ਮੰਨ ਲੈ, ਹੁਕਮ ਨੂੰ ਮੰਨ ਲੈ, ਇਦੂ ਵਰਗੀ ਮਿਠਾਸ ਕਿਤੇ ਨਹੀਂ। ਸੁਣਿਆ ਸਾਲੋਣੇ, ਆ ਕੀਰਤਨ ਕਥਾ ਸੁਣ ਰਿਹਾ, ਸ਼ਬਦ ਨੂੰ ਸੁਣ, ਇਹਦੇ ਵਰਗਾ ਸਲੂਣਾ ਕੋਈ ਨਹੀਂ। ਆ ਖਾ, ਸਭ ਰਸ ਮਿੱਠਾ ਮੰਨਿਆ ਸੁਣਿਆ ਸਾਲੋਣੇ, ਖੱਟ ਤੁਰਸੀ ਮੁਖ ਬੋਲਣਾ। ਆਪਣੇ ਮੂੰਹ ਤੋਂ ਸ਼ਬਦ ਬੋਲ, ਇਹ ਖੱਟਾ ਮਿੱਠਾ ਗੋਲ ਗੱਪਿਆਂ ਵਾਲਾ ਸਵਾਦ ਆ ਜਾਊਗਾ। ਸਿੱਧੀ ਗੱਲ ਮੈਂ ਕਰਨ ਲੱਗਾ। ਖੱਟ ਤੁਰਸੀ ਮੁਖ ਬੋਲਣਾ, ਮਾਰਨ ਨਾਦ ਕੀਏ। ਮਾਰਨ ਦਾ ਲਫ਼ਜ਼ੀ ਅਰਥ ਇੱਥੇ ਮਸਾਲਾ, ਨਾਦ ਕੀਏ ਦਾ ਅਰਥ ਕੀਰਤਨ। ਆ ਜਦੋਂ ਗੁਰਸਿੱਖੋ ਰਬਾਬੀ ਸਿੰਘ ਆ ਸਿੰਘ ਕੀਰਤਨ ਕਰਦੇ ਆ, ਗੁਰੂ ਸਾਹਿਬ ਕਹਿੰਦੇ ਏਦੂ ਵੱਡਾ ਮਸਾਲਾ ਕਿਹੜਾ ਭਲਿਆ, ਜਦੋਂ ਕੀਰਤਨ ਸੁਣੇਗਾ ਮਸਾਲੇ ਵਾਲਾ ਭੋਜਨ ਹੋ ਜਾਏਗਾ। ਸਭ ਰਸ ਮਿੱਠਾ ਮੰਨਿਆ ਸੁਣਿਆ ਸਾਲੋਣੇ, ਖੜ ਤੁਰਸੀ ਮੁਖ ਬੋਲਣਾ, ਮਾਰਨ ਨਾਦ ਕੀਏ। ਇੱਕ ਕੰਮ ਮਹਾਰਾਜ ਲੋਕੀ ਛੱਤੀ ਤਰ੍ਹਾਂ ਦੇ ਭੋਜਨ, ਸਤਿਗੁਰੂ ਕਹਿੰਦੇ ਪ੍ਰੇਮ ਨਾਲ ਵਾਹਿਗੁਰੂ ਕਿਆ ਕਰੇ, ਛੱਤੀ ਪ੍ਰਕਾਰ ਦਾ ਭੋਜਨ ਹੈ, ਛੱਤੀ ਪ੍ਰਕਾਰ ਦਾ ਭੋਜਨ ਬਣਦਾ ਹੈ। ਮਹਾਰਾਜ ਕਹਿੰਦੇ ਸਭ ਰਸ ਮਿੱਠਾ ਮੰਨਿਆ ਸੁਣਿਆ ਸਾਲੋਣੇ, ਖੜ ਤੁਲਸੀ ਮੁਖ ਬੋਲਣਾ, ਮਾਰਨ ਨਾਦ ਕੀਏ, ਛੱਤੀ ਅੰਮ੍ਰਿਤ ਭਾਉ ਏਕ। ਇੱਕ ਨਾਲ ਮੁਹੱਬਤ ਕਰ, ਇਹਦੇ ਛੱਤੀ ਪ੍ਰਕਾਰ ਦਾ ਭੋਜਨ ਬਣ ਗਿਆ। ਜਾ ਕੋ ਨਦਰ ਕਰੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਹੁਣ ਇੱਕ ਹੀ ਹੋਰ ਸਿਰਫ ਪਾਈਏ ਕੀ, ਮੈਨੂੰ ਇਹ ਯਾਦ ਆ ਰਿਹਾ ਬਾਬਾ ਜੀ ਦੀ ਅੱਜ ਤਾਂ ਅਰਥ ਕੀਤੇ, ਬਾਹਰ ਮੁਖੀ ਅਰਥ ਨੇ। ਚਲੋ ਅਸੀਂ ਤਨ ਤੇ ਕੱਪੜੇ ਪਾਉਂਦੇ ਹਾਂ, ਸਾਡੀ ਮਰਿਆਦਾ ਕਹਿੰਦੀ ਹੈ ਵੀ ਉਹ ਕੱਪੜਾ ਪਾਓ ਜਿਹੜਾ ਦੂਜੇ ਦੀਆਂ ਅੱਖਾਂ ਨੂੰ ਵਾਸ਼ਨਾ ਵੱਲ ਪ੍ਰਵਿਰਤ ਨਾ ਕਰੇ। ਅੱਜ ਇਹ ਗੱਲ ਨਹੀਂ ਹੈਗੀ। ਅੱਜ ਸਮਾਜ ਦਾ ਢਾਂਚਾ ਇੰਨਾ ਕੁ, ਇਹ ਵੈਸੇ ਉਦੋਂ ਵੀ ਸੀ, ਵਾਊ ਸੰਦੇ ਕੱਪੜੇ ਪਹਿਰਾਂ ਗਰਭ ਗਵਾਰ। ਗੁਰੂ ਗ੍ਰੰਥ ਸਾਹਿਬ ਨੇ ਕਿਹਾ, ਕਹਿੰਦੇ ਨੇ ਇੱਥੇ ਬੀਬੀਆਂ ਉਹ ਕੱਪੜੇ ਪਾਉਂਦੀਆਂ ਨੇ ਜਿਹੜੇ ਇੰਨੇ ਮਹੀਨ ਨੇ ਹਵਾ ਦੇ ਉੱਡਦਿਆਂ ਉਹਨਾਂ ਦਾ ਨਗੇਜ ਨਹੀਂ ਢੱਕਦੇ। ਇਹ ਸਦੀਆਂ ਪਹਿਲਾਂ ਕਹਿ ਕੇ ਗਏ ਗੁਰੂ ਸਾਹਿਬ ਜੀ, ਤੇ ਅੱਜ ਲੋਕ ਕਿੱਥੇ ਅੱਪੜ ਗਏ ਜੀ। ਅੱਜ ਤਾਂ ਉਸ ਲੱਚਰਤਾ ਨੂੰ ਲੋਕਾਂ ਨੇ ਜੀਵਨ ਦੀ ਇੱਕ ਸ਼ੈਲੀ ਬਣਾ ਲਿਆ ਹੈ, ਪੜ੍ਹਿਆਂ ਲਿਖਿਆਂ ਦਾ ਸਟੇਟਸ ਬਣ ਗਿਆ ਜੀ। ਗੁਰੂ ਸਾਹਿਬ ਜੀ ਕੀ ਪਾਈਏ? ਕਹਿਣਗੇ ਰੱਤਾ ਪਹਿਨਣ ਮਨ ਰੱਤਾ, ਸਪੇਦੀ ਸਤਦਾਨ, ਨੀਲੀ ਸਿਆਹੀ ਕਦਾ ਕਰਨੀ, ਨੀਲੀ ਸਿਆਹੀ ਕਦਾ ਕਰਨੀ, ਪਹਿਰਨ ਪੈਰ ਧਿਆਨ, ਕਮਰ ਬੰਦ ਸੰਤੋਖ ਕਾ ਧਨ, ਜੋਬਨ ਤੇਰਾ ਨਾਮ। ਗੁਰਮੁਖੋ ਇਹ ਪਾਉਂਦਾ ਕੋਈ? ਮੈਂ ਤਾਂ ਸ਼ੁਰੂਆਤ ਕੀਤੀ, ਅੰਦਰ ਜੜ ਹੈ ਨਹੀਂ, ਲੋਕੀ ਬਾਹਰ ਦਾਅਵਾ ਕਰ ਰਹੇ ਨੇ ਛਾਵਾਂ ਦਾ। ਸਿੱਧੀ ਗੱਲ ਹੈ, ਜਿਸ ਰੁੱਖ ਦੀ ਜੜ ਹੈ ਉਹਨੂੰ ਕੋਈ ਰੌਲਾ ਪਾਉਣ ਦੀ ਲੋੜ ਨਹੀਂ, ਦੇਰ ਸਵੇਰ ਉਹ ਛਾਂ ਦੇਗਾ। ਜਿਹੜਾ ਬੰਦਾ ਸਿਰਫ ਪੱਤੇ ਖੜੇ ਕਰਕੇ ਕਹਿੰਦਾ ਮੈਂ ਛਾਂ ਦੇ ਰਿਹਾ, ਉਹ ਬਨੌਟੀ ਰੁੱਖ ਹੈ ਜਿਹੜਾ ਪੈਟਰੋਲ ਪੰਪਾਂ ਤੇ ਅੱਜ ਕੱਲ੍ਹ ਲੱਗੇ ਹੁੰਦੇ ਆ, ਛਾਂ ਥੋੜ੍ਹਾ ਉਹਨਾਂ ਦੀ। ਸਭ ਰਸ ਮਿੱਠਾ, ਤਾਂ ਕਹਿੰਦੇ ਰੱਤਾ ਪਹਿਨਣ ਮਨ ਰੱਤਾ। ਕਈ ਬੰਦੇ ਸੂਹਾ ਰੰਗ ਬੜਾ ਲਾਈਕ ਕਰਦੇ ਨੇ, ਲਾਲ ਰੰਗ। ਮਹਾਰਾਜ ਕਹਿੰਦੇ ਨੇ ਆਪਣੇ ਮਨ ਨੂੰ ਵਾਹਿਗੁਰੂ ਜੀ ਦੇ ਨਾਮ ਵਿੱਚ ਰੱਤ ਦੇ, ਏਦੂ ਵੱਟਾ ਕਿਹੜਾ ਕੱਪੜਾ ਹੈ ਲਾਲ ਰੰਗ ਦਾ। ਰੱਤਾ ਪਹਿਨਣ ਮਨ ਰੱਤਾ, ਸਪੇਦੀ ਸਤਦਾਨ। ਚਿੱਟੇ ਕੱਪੜੇ ਤੂੰ ਪਸੰਦ ਕਰਨਾ, ਹੱਥੋਂ ਦੇ ਕੇ ਭਲਾ ਮਨਾਵੇ, ਦਾਨ ਦੀ ਬਿਰਤੀ ਚਿੱਟੀ ਪੋਸ਼ਾਕ ਹੈ। ਕਈ ਸੱਜਣ ਨੀਲੇ ਕੱਪੜੇ ਬਹੁਤ ਪਸੰਦ ਕਰਦੇ। ਨੀਲੀ ਸਿਆਹੀ ਕਦਾ ਕਰਨੀ, ਜਿਹੜੀ ਅੰਦਰ ਤੇਰੇ ਕਈ ਜਨਮਾਂ ਦੀ ਮੈਲ ਕਾਲਕ ਪਈ ਹੈ, ਇਹਨੂੰ ਸ਼ਬਦ ਨਾਲ ਕੱਟ, ਜਿੰਨਾ ਤੂੰ ਵਾਹਿਗੁਰੂ ਵਾਹਿਗੁਰੂ ਕਰਕੇ ਖੁਰਚ ਕੇ ਬਾਹਰ ਸੱਟੇਗਾ, ਨੀਲਾ ਚੋਲਾ ਬਣ ਜਾਏਗਾ। ਹੁਣ ਇਹ ਅਰਥ ਤਾਂ ਕਰਦੇ ਕੋਈ ਨਹੀਂ, ਆਪਾਂ ਵੀ ਤਾਂ ਰੰਗਾਂ ਪਿੱਛੇ ਝਗੜੀ ਬੈਠੇ ਆ ਨਾ, ਅੱਜ ਆਹ ਨਹੀਂ ਪਾਣਾ, ਅੱਜ ਆਹ ਪਾਣਾ। ਉਹ ਜਿਹੜੇ ਨਿਕਲੇ ਉਹ ਬਹੁਤ ਹੀ ਅੱਗੇ ਨਿਕਲ ਗਏ। ਮਹਾਰਾਜ ਕਹਿੰਦੇ ਨੀਲੀ ਸਿਆਹੀ ਕਦਾ ਕਰਨੀ, ਪਹਿਰਨ ਪੈਰ ਧਿਆਨ। ਤੂੰ ਕਹਿੰਦਾ ਮੈਂ ਚੋਲਾ ਪਾਣਾ ਜਿਹੜਾ ਪੈਰਾਂ ਤੱਕ ਹੋਵੇ, ਸਤਿਗੁਰੂ ਕਹਿੰਦੇ ਸਿਰ ਤੋਂ ਪੈਰਾਂ ਤੱਕ ਰੱਬ ਦੇ ਧਿਆਨ ਵੀ ਜੁੜ ਜਾ, ਗੁਰਮੁਖਾ ਏਦੂ ਵੱਡਾ ਚੋਲਾ ਕਿਹੜਾ ਹੈ। ਪਹਿਰਨ ਪੈਰ ਧਿਆਨ, ਕਮਰ ਬੰਦ ਸੰਤੋਖ ਕਾ, ਕਮਰ ਕੱਸਾ ਕਰਨੇ ਆ ਗੁਰਮੁਖਾ। ਆ ਆਮ ਤੌਰ ਤੇ ਕਹਿੰਦੇ ਨੇ ਕਮਰ ਕੱਸਾ ਕੀਤਾ ਹੋਵੇ ਢਿੱਡ ਨਹੀਂ ਵੱਧਦਾ, ਪੁਰਾਣੇ ਲੋਕ ਇਹ ਕਹਿੰਦੇ ਸਨ, ਬੰਨਿਆ ਹੋਵੇ ਬੈਲਟ ਨਹੀਂ ਲਾਉਂਦੇ ਅੱਜ ਕੱਲ੍ਹ। ਗੁਰੂ ਸਾਹਿਬ ਕਹਿੰਦੇ ਨੇ ਖਾਣ ਤੇ ਸੰਤੋਖ ਕਰ ਲੈ, ਪਾਂ ਤੇ ਸੰਤੋਖ ਕਰ ਲੈ, ਤੇਰਾ ਕਮਰ ਕੱਸਾ ਹੀ ਬਣ ਜਾਣਾ।
ਸਬਰ ਦਾ ਕਮਰ ਕਸਾ ਬੰਨ੍ਹ, ਕਮਰ ਬੰਨ੍ਹ ਸੰਤੋਖ ਕਾ ਧਨ ਜੋਬਨ ਤੇਰਾ ਨਾਮ ਪੈਸਾ ਤੇ ਜਵਾਨੀ ਵਾਹਿਗੁਰੂ ਤੇਰਾ ਨਾਮ ਹੈ ਬਾਬਾ। ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਦੇ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਗੁਰੂ ਸਾਹਿਬ ਨੇ ਸਿੱਧਾ ਤਰੀਕਾ ਦੱਸਿਆ, ਨਾਨਕ ਸਤਿਗੁਰ ਭੇਟਿਐ ਪੂਰੀ ਹੋਵੈ ਜੁਗਤ। ਹਸੰਦਿਆਂ ਹੱਸਦਿਆਂ ਖੇਲੰਦਿਆਂ ਖੇਡਦਿਆਂ ਪਹਿਨੰਦਿਆਂ ਕੱਪੜੇ ਪਾਇਆਂ ਤੇ ਮਹਾਰਾਜ ਕਹੇ ਖਾਵੰਦਿਆਂ ਖਾਂਦਿਆਂ ਹੋਇਆਂ ਵਿੱਚੇ ਹੋਵੈ ਮੁਕਤ, ਉਹ ਬੰਦਾ ਜੀਵਨ 'ਚ ਮੁਕਤ ਹੋ ਜਾਂਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵੈਸੇ ਤਾਂ ਮੈਂ ਆਇਆ ਸੀ ਵੀ ਦੋ ਤਿੰਨ ਦਿਨ ਕਥਾ ਕਰਾਂਗੇ, ਆਪ ਸਭ ਨੂੰ ਪਤਾ ਹੈ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਇਸ ਸਥਾਨ ਨਾਲ ਦਿਲੋਂ ਮੁਹੱਬਤ ਸੀ, ਆਪ ਸਭ ਨੂੰ ਪਤਾ ਹੈ ਵੀ ਉਹਨਾਂ ਨੇ ਇਸ ਸਥਾਨ ਲਈ ਬਹੁਤ ਤਤਪਰ ਰਹਿੰਦੇ ਸਨ। ਉਹ ਅਕਾਲ ਚਲਾਣਾ ਕਰ ਗਏ, ਇਸ ਕਰਕੇ ਸਾਰਾ ਪ੍ਰੋਗਰਾਮ ਇਹ ਅੱਗੇ ਪਿੱਛੇ ਹੋ ਗਿਆ। ਆਓ ਜੀ, ਸਮਾਂ ਤੁਹਾਡਾ ਕਾਫੀ ਲੈ ਲਿਆ, ਅੱਜ ਦਾ ਦਿਨ ਹੀ ਸੀ, ਕੋਈ ਗੱਲ ਨਹੀਂ, ਮਿੰਟ ਦੋ ਚਾਰ ਆਪਾਂ ਨਾਮ ਜਪਣਾ ਜੀ, ਉਦੋਂ ਬਾਅਦ ਨਹੀਂ। ਪਲੀਜ਼ ਕਿਰਪਾ ਕਰਿਓ। ਬਾਬਾ ਜੀ ਤੁਹਾਨੂੰ ਵਾਹਿਗੁਰੂ ਗੁਰਮੰਤਰ ਜਪਾਇਆ। ਬਾਬਾ ਅਤਰ ਸਿੰਘ ਜੀ ਮਸਤੂਆਣੇ ਲਈ ਇਸ ਤਰੀਕੇ ਨਾਲ ਤਿੰਨ ਤਰੀਕਿਆਂ ਨਾਲ ਜਪਾਉਂਦੇ ਸਨ ਸੰਗਤ ਜੀ। ਪਹਿਲਾਂ ਦਾਸ ਬੋਲੇਗਾ, ਫਿਰ ਸਿੰਘ ਬੋਲਿਓ, ਜੇ ਮੰਜੀ ਸਾਹਿਬ ਆਪਾਂ ਕਰਦੇ, ਤੀਜੇ ਹਿੱਸੇ ਵਿੱਚ ਬੀਬੀਆਂ ਭੈਣਾਂ ਆਪਾਂ ਪੰਜ ਪੰਜ ਵਾਰੀ ਜਪਣਾ ਜੀ, ਪੰਜ ਕੁ ਮਿੰਟ ਹੀ ਲੱਗਣੇ ਸਾਰੇ। ਕਰੋ ਕਿਰਪਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੇ ਸਿੰਘ ਬੋਲੋ, ਬੀਬੀਆਂ ਭੈਣਾਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
Satnam Waheguru, Satnam Waheguru. Satnam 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 ji. Waheguru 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 ji. ਬੀਬੀਆਂ ਭੈਣਾਂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।